Welcome to all of the, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੁਸੀਂ MSW study. ਸੋ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਪਤਾ ਵੀ ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਨਵੀਂ ਅਸਾਮੀ ਆਉਂਦੀ ਰਹਿੰਦੀ ਹੈ, ਉਸੇ ਦੇ ਲਿਹਾਜ਼ ਦੇ ਨਾਲ ਆਪਾਂ ਇੱਕ ਅਸਾਮੀ ਦੀ ਗੱਲ ਕਰ ਰਹੇ ਹਾਂ, ਜਿਹਨੂੰ ਕਿ ਤੁਸੀਂ ਭਰਨ ਵਿੱਚ ਤੁਹਾਨੂੰ ਬਹੁਤ ਘੱਟ ਸਮਾਂ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਇਹ ਅਸਾਮੀ ਕਿੱਦਾਂ ਤੁਸੀਂ ਅਪਲਾਈ ਕਰਨੀ ਆ, ਕਿੱਦਾਂ ਫਾਰਮ ਭਰ ਸਕਦੇ ਹੋ ਜਾਂ ਕੀ ਸਾਰਾ ਸਿਸਟਮ ਹੈ, ਇੱਕ ਇੱਕ ਚੀਜ਼ ਤੁਹਾਡੇ ਨਾਲ ਇਹ ਡਿਸਕਸ ਕਰਨ ਜਾ ਰਹੇ ਹਾਂ। ਜੇਕਰ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਫੇਸਬੁੱਕ ਤੇ ਰਹੇ ਹੋ, ਫੋਲੋ ਕਰ ਲਓ, ਠੀਕ ਹੈ। ਇੰਸਟਾਗ੍ਰਾਮ ਤੇ ਤਾਂ ਵੀ ਫੋਲੋ ਕਰੋ, YouTube ਤੇ ਤਾਂ ਸਬਸਕ੍ਰਾਈਬ ਕਰਨਾ ਪੈਣੀ ਆ ਤੁਹਾਨੂੰ, ਕਿਉਂਕਿ ਇਨ ਫਿਊਚਰ ਜਿੰਨੀਆਂ 2025 ਚ ਨਵੀਆਂ ਨੌਕਰੀਆਂ, ਚਾਹੇ ਪੰਜਾਬ ਪੁਲਿਸ ਭਰਤੀ ਬਹੁਤ ਵੱਡੀ ਗਿਣਤੀ 'ਚ ਆ ਰਹੀ ਆ, ਹੋਰ ਪਟਵਾਰੀ ਦੀਆਂ ਭਰਤੀਆਂ ਹੈਗੀਆਂ, ਹਨਾ, ਟੀਚਿੰਗ 'ਚ ਭਰਤੀਆਂ ਆਉਣ ਵਾਲੀਆਂ, ਤਾਂ ਉਹਨਾਂ ਦੀ ਹਰ ਇੱਕ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਤੇ ਸਟੀਕ ਮਿਲਦੀ ਰਹੇਗੀ। ਚਲੋ ਗੱਲ ਕਰਦੇ ਹਾਂ ਵੀ ਭਰਤੀ ਹੈਗੀ ਆ 8ਵੀਂ ਤੇ 10ਵੀਂ ਪਾਸ। 8ਵੀਂ ਤੇ 10ਵੀਂ ਪਾਸ ਵਾਲੇ ਬਹੁਤ ਇਹ ਚਾਹੁੰਦੇ ਹੁੰਦੇ ਆ ਕਿ ਸਾਨੂੰ ਵੀ ਮੌਕਾ ਮਿਲੇ, ਕਿਉਂਕਿ ਘੱਟ ਕੁਆਲੀਫਿਕੇਸ਼ਨ ਵਾਲਿਆਂ ਨੂੰ, ਕਿ ਅਸੀਂ ਕਿਵੇਂ ਲੱਗ ਸਕਦੇ ਹਾਂ ਸਰਕਾਰੀ ਨੌਕਰੀ ਦੇ ਵਿੱਚ। ਦੇਖੋ ਵੀ ਇਹ ਸਿੱਧੀ ਭਰਤੀ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈਗਾ, ਇਸ ਭਰਤੀ ਦੇ ਵਿੱਚ ਕੋਈ ਵੀ ਪੇਪਰ ਨਹੀਂ ਹੈਗਾ, ਗੱਲ ਇੱਕ ਹੈਗੀ ਆ, ਹਨਾ। ਤੇ ਜਿਨ੍ਹਾਂ ਨੂੰ ਜਾਣਕਾਰੀ ਵਧੀਆ ਵਧੀਆ ਲੱਗਦੀ ਆਪਣੀ ਤੋਂ ਲਾਈਕ ਜ਼ਰੂਰ ਕਰਿਆ ਕਰੋ। ਸੋ ਦੇਖਦੇ ਹਾਂ ਵੀ ਇਹਦੇ ਪੋਸਟ ਬਾਰੇ ਆਪਾਂ ਪੂਰਾ ਅਫੀਸ਼ੀਅਲ ਨੋਟੀਫਿਕੇਸ਼ਨ ਤੇ ਚੱਲਦੇ ਹੈਗੇ ਆ। ਇਹ ਆਫਲਾਈਨ ਭਰੀਆਂ ਜਾਣਗੀਆਂ, ਹਨਾ, ਪਹਿਲਾਂ ਹੀ ਤੁਹਾਨੂੰ ਦੱਸਿਆ ਹੈਗਾ। ਤੇ ਇੱਕ ਵਾਰੀ ਚੱਲਦੇ ਹਾਂ ਅਫੀਸ਼ੀਅਲ ਤੇ। ਹਾਂਜੀ, ਗੱਲ ਕਰਦੇ ਹਾਂ ਭਰਤੀ, ਤੁਸੀਂ ਦੇਖ ਸਕਦੇ ਹੋ ਜਿਹੜੀ ਅਫੀਸ਼ੀਅਲ ਇਹ ਪੀਅਨ ਦੀ ਭਰਤੀ ਹੈਗੀ ਆ ਤੇ ਇੱਕ ਹੈਗੀ ਆ ਕੀ ਲਿਖਿਆ ਵੀ ਪ੍ਰੋਸੈਸ ਸਰਵਰ ਦੀ ਭਰਤੀ ਹੈਗੀ ਆ, ਠੀਕ ਆ। ਪ੍ਰੋਸੈਸ ਸਰਵਰ ਦੀ ਦੋ ਤਰ੍ਹਾਂ ਦੀਆਂ ਭਰਤੀਆਂ ਹੈਗੀਆਂ, ਕੌਣ ਅਪਲਾਈ ਕਰ ਸਕਦਾ ਉਹੀ ਦੱਸਦੇ ਆ ਵੀ। ਆਹ ਦੇਖੋ, ਤੁਹਾਡੇ ਸਾਹਮਣੇ ਪੋਸਟ ਦਾ ਨਾਮ ਹੈ ਪੀਅਨ ਐਂਡ ਪ੍ਰੋਸੈਸ ਸਰਵਰ, ਠੀਕ ਹੈ ਵੀ। ਤਾਂ ਇਹ ਪੋਸਟਾਂ ਵਾਸਤੇ ਤੁਸੀਂ ਲਾਸਟ ਡੇ ਸੁਣ ਲਓ ਵੀ, ਮੈਂ ਤਾਂ ਹੀ ਕਿਹਾ ਵੀ ਦਿਨ ਬਹੁਤ ਘੱਟ ਹੈ, ਸਿਰਫ 11 ਤਰੀਕ ਹੈ ਅੱਜ, ਮੰਨ ਲਓ 6-7 ਫਰਵਰੀ ਹੋ ਰਹੀ ਹੈ, ਤਾਂ 11 ਤੱਕ ਇਹ ਜਿਹੜੀ ਤੁਸੀਂ ਪੋਸਟ ਭਰ ਸਕਦੇ ਹੋ, ਬਹੁਤ ਘੱਟ ਟਾਈਮ ਆ ਤੁਹਾਡੇ ਕੋਲੇ। ਸੋ ਇਹ ਪੋਸਟ ਤੁਸੀਂ ਬਾਏ ਹੈਂਡ ਜਾ ਕੇ ਵੀ ਭਰ ਸਕਦੇ ਹੋ ਤੇ ਪੋਸਟ ਰਾਹੀਂ ਵੀ, ਮਤਲਬ ਆਪਾਂ ਕਹਿੰਦੇ ਡਾਕ ਰਾਹੀਂ ਭਰ ਸਕਦੇ ਹੋ। ਇਹਨਾਂ 'ਚ ਦੇਖੋ ਵੀ ਪੋਸਟਾਂ ਤੁਹਾਡੇ ਸਾਹਮਣੇ ਹੈਗੀਆਂ, ਪਹਿਲਾਂ ਪੋਸਟਾਂ ਚੈੱਕ ਕਰ ਲਓ ਵੀ। ਇਹਦੇ ਵਿੱਚ ਇਹ ਦੋ ਕੈਟਾਗਰੀ 'ਚ ਹੈਗੀਆਂ ਪੀਅਨ ਦੀਆਂ ਪੋਸਟਾਂ। ਇਹ ਸਾਰੀ ਕੈਟਾਗਰੀ ਤੁਹਾਡੇ ਸਾਹਮਣੇ ਹੈਗੀ ਵੀ ਟੋਟਲ ਪੋਸਟਾਂ 24 ਹੈਗੀਆਂ, ਬਾਕੀ ਕੈਟਾਗਰੀ ਵਿੱਚ ਵੰਡ ਹੈਗੀ ਆ। ਇਹਦੇ ਵੀ ਪੋਸਟਾਂ ਦੇ ਵਿੱਚ ਤੁਹਾਨੂੰ ਜਿਹੜੀ ਤਨਖਾਹ ਮਿਲਣ ਜਾ ਰਹੀ ਹੈ, ਪਹਿਲਾਂ ਇਹ ਦੇਖ ਲਓ ਵੀ ਤਨਖਾਹ ਕਿੰਨੀ ਮਿਲਣ ਜਾ ਰਹੀ ਹੈ ਤੁਹਾਨੂੰ, ਚੈੱਕ ਕਰੋ। ਇਹਨਾਂ ਪੋਸਟਾਂ ਦੀ ਜਿਹੜੀ ਤਨਖਾਹ ਹੈਗੀ ਵੀ ਤੁਹਾਡੀ 18,000 ਦੇ ਲਗਭਗ ਤੁਹਾਨੂੰ ਮਿਲਣ ਜਾ ਰਹੀ ਹੈ। ਕਿੰਨੀ? 18,000 ਦੇ ਲਗਭਗ, ਜਿਹੜਾ ਸੱਤਵਾਂ ਪੇ ਸਕੇਲ ਦੇ ਅਕੋਰਡਿੰਗ ਮਿਲੇਗੀ। ਇਹਦੇ ਵਿੱਚ ਸਿਰਫ ਕੀ ਚਾਹੀਦਾ ਵੀ 8ਵੀਂ ਪਾਸ ਚਾਹੀਦੀ ਹੈ। 8ਵੀਂ ਪਾਸ ਦੇ ਵਿੱਚ ਤੁਹਾਨੂੰ ਪੰਜਾਬੀ ਪਾਸ ਵੀ ਹੋਣਾ ਚਾਹੀਦਾ ਵੀ ਤੁਹਾਡਾ ਪੰਜਾਬੀ ਦਾ ਪੇਪਰ, ਜੇ 8ਵੀਂ ਦੇ ਵਿੱਚ ਤੁਹਾਡਾ ਪੰਜਾਬੀ ਦਾ ਪੇਪਰ ਫੇਲ ਹੈ, ਬਾਕੀ ਤੁਸੀਂ ਪਾਸ ਹੋ, ਫਿਰ ਇਹ ਪੋਸਟ ਲਈ ਅਪਲਾਈ ਨਹੀਂ ਕਰ ਸਕਦੇ। 8ਵੀਂ ਕਲਾਸ ਦੇ ਵਿੱਚ ਪੰਜਾਬੀ ਪਾਸ ਹੋਣੀ ਲਾਜ਼ਮੀ ਹੈਗੀ ਹੈ, ਠੀਕ ਹੈ ਵੀ। 8ਵੀਂ ਪਾਸ ਤਾਂ ਹੋਵੇ, ਜੇ ਪਾਸ ਹੋਣ ਦੇ ਬਾਵਜੂਦ ਵੀ ਤੁਹਾਡਾ ਪੰਜਾਬੀ ਚੋਂ ਫੇਲ ਹੋ ਤਾਂ ਇਹ ਪੋਸਟ ਲਈ ਅਪਲਾਈ ਨਹੀਂ ਕਰ ਸਕਦੇ। ਇਹਦਾ ਮਤਲਬ ਇਹ ਹੈਗੀ ਆ। ਚਲੋ ਵੀ ਅੱਗੇ ਅੱਗੇ ਪੋਸਟ ਇਹ ਵੀ ਪੀਅਨ ਦੀ ਹੈ, ਇਹਦੇ ਵਿੱਚ ਹੀ ਹੈਗੀ ਹੈ। ਇਹ 25 ਪੋਸਟਾਂ ਅਲੱਗ ਤੋਂ ਆ ਤੇ ਆਹ ਉੱਪਰ 25 24 ਪੋਸਟਾਂ ਅਲੱਗ ਤੋਂ। ਇਹ 24 ਸੀ, ਮੈਂ ਸ਼ਾਇਦ ਗਲਤੀ ਨਾਲ 25 ਬੋਲ ਗਿਆ ਹੋਵਾਂ, ਠੀਕ ਹੈ ਵੀ। ਤਾਂ ਇਹ ਪੋਸਟਾਂ ਵੀ ਤੁਸੀਂ ਦੇਖ ਲਓ, 18,000 ਉਹੀ ਸੇਮ ਤਨਖਾਹ ਰਹੂਗੀ। ਕੈਟਾਗਰੀ ਵਾਈਜ਼ ਵੰਡ ਕੀਤੀ ਹੈ। ਵੀਡੀਓ ਨੂੰ ਰੋਕ ਕੇ ਤੁਸੀਂ ਪੋਜ਼ ਕਰਕੇ, ਠੀਕ ਹੈ, ਸਕਰੀਨਸ਼ਾਟ ਲੈ ਸਕਦੇ ਹੋ ਇਹਨਾਂ ਪੋਸਟਾਂ ਦਾ, ਠੀਕ ਹੈ ਵੀ ਕਿਹੜੀ ਕੈਟਾਗਰੀ 'ਚ ਕਿੰਨੀ ਆ, ਠੀਕ ਹੈ। ਇਹਦੇ ਵਿੱਚ ਵੀ 8ਵੀਂ ਪਾਸ ਵਾਸਤਾ ਵਾਲਾ ਜਿਹੜਾ ਭਰ ਸਕਦਾ ਹੈ। ਉਸ ਤੋਂ ਬਾਅਦ ਪ੍ਰੋਸੈਸ ਸਰਵਰ ਦੀ ਪੋਸਟ ਹੈ ਵੀ 11 ਪੋਸਟਾਂ ਨੇ, ਇਹ 10ਵੀਂ ਪਾਸ ਵਾਲਿਆਂ ਵਾਸਤੇ ਪੋਸਟ ਆ। ਦੇਖੋ, ਮੈਟ੍ਰਿਕੂਲੇਸ਼ਨ ਲਿਖਿਆ ਨਾ, ਮੈਟ੍ਰਿਕੂਲੇਟ, ਇਹਦੇ ਵਿੱਚ ਵੀ ਪੰਜਾਬੀ ਦੀ ਨੌਲੇਜ ਹੋਣੀ ਚਾਹੀਦੀ ਹੈ, ਠੀਕ ਹੈ। ਭਾਵ ਤੁਹਾਡਾ ਪੰਜਾਬੀ ਪੇਪਰ ਪਾਸ ਹੋਣਾ ਚਾਹੀਦਾ, 8ਵੀਂ ਜਾਂ ਚਾਹੇ ਤੁਹਾਡੀ 10ਵੀਂ ਹੈ। ਇਹ ਪੋਸਟਾਂ ਟੋਟਲ 11 ਗਿਣਤੀ ਹੈ। ਇਹ ਪੋਸਟਾਂ ਹੁਣ ਭਰਨੀਆਂ ਕਿਵੇਂ, ਸੁਣੋ। ਇਹਨਾਂ ਪੋਸਟਾਂ ਵਾਸਤੇ ਦੇਖੋ ਏਜ ਕੀ ਹੈ, ਇਹ ਵੀ ਸੁਣੋ ਵੀ 18 ਤੋਂ ਲੈ ਕੇ 35 ਸਾਲ ਤੱਕ ਜੇਕਰ ਤੁਸੀਂ ਹੈਗੇ ਹੋ 1/1/2025 ਤੱਕ, ਤਾਂ ਤੁਸੀਂ ਇਹ ਪੋਸਟਾਂ ਅਪਲਾਈ ਕਰ ਸਕਦੇ ਹੋ। ਹੋ ਸਕਦਾ ਵੀ ਏਜ ਮੰਨ ਲਓ ਵੀ ਆਪਣਾ ਏਜ ਰਿਲੈਕਸੇਸ਼ਨ ਵੀ ਹੋਊਗਾ। ਦੇਖੋ ਐ ਕੈਟਾਗਰੀ ਵਾਈਜ਼ ਏਜ ਰਿਲੈਕਸੇਸ਼ਨ ਵੀ ਤੁਹਾਨੂੰ ਮਿਲੂਗਾ, ਠੀਕ ਹੈ, ਏਜ ਰਿਲੈਕਸੇਸ਼ਨ ਤੁਹਾਨੂੰ ਮਿਲ ਜਾਏਗਾ ਕੈਟਾਗਰੀ ਵਾਈਜ਼। ਚਲੋ ਅੱਗੇ ਦੇਖਦੇ ਆ ਵੀ ਇਹ ਪੋਸਟਾਂ ਵਾਸਤੇ ਪੇਪਰ ਕੋਈ ਨਹੀਂ ਹੋਣਾ, ਸਿੱਧੀ ਇੰਟਰਵਿਊ ਹੋਣੀ ਆ। ਜਦੋਂ ਤੁਸੀਂ ਇਹ ਫਾਰਮ ਭਰ ਦੋਗੇ, ਇੰਟਰਵਿਊ ਕਦੋਂ ਹੋਣੀ ਹੈ? ਬਹੁਤ ਜਲਦੀ ਵੀ ਦੇਖੋ ਕਹਿੰਦੇ 20 ਤਰੀਕ ਨੂੰ 11 ਤੱਕ ਸਾਰਾ ਜਿਹੜਾ ਇਹ ਫਾਰਮ ਆ ਤੁਸੀਂ ਭੇਜ ਸਕਦੇ ਹੋ। ਫਾਰਮ ਭਰ ਕੇ, ਫਾਰਮ ਕਿਵੇਂ ਭਰਨੇ ਉਹ ਵੀ ਦੱਸਾਂਗੇ। ਤੇ ਇਹ ਦੇਖੋ ਵੀ 2025, ਪਰ ਜਿਹੜੇ A ਤੋਂ ਲੈ ਕੇ ਜਿਹਨਾਂ ਦੇ G ਤੱਕ ਨਾਮ ਨੇ, ਉਹਨਾਂ ਦੀ 20 ਤਰੀਕ ਨੂੰ ਇੰਟਰਵਿਊ ਹੋਣੀ ਹੈ, 20 ਫਰਵਰੀ ਨੂੰ। ਭਾਵ ਜਿਨ੍ਹਾਂ ਦੇ H ਤੋਂ M ਤੱਕ, ਉਹਨਾਂ ਦੀ 21 ਫਰਵਰੀ ਨੂੰ ਇੰਟਰਵਿਊ ਹੋਣੀ ਹੈ। ਕਿਹਨਾਂ ਵਾਸਤੇ? PN, ਜਿਨ੍ਹਾਂ ਨੇ PN apply ਕਰਨਗੇ। ਉਦੋਂ ਬਾਅਦ N ਤੋਂ ਲੈ ਕੇ R ਤੱਕ ਜਿਨ੍ਹਾਂ ਦੇ ਨਾਮ ਨੇ, ਉਹਨਾਂ ਦੀ 24 ਨੂੰ ਫਰਵਰੀ ਨੂੰ ਹੋਣੀ ਹੈ। ਜਿਹਨਾਂ ਦੇ S ਤੋਂ Z ਤੱਕ ਨਾਮ, ਉਹਨਾਂ ਦੀ 25 ਫਰਵਰੀ ਨੂੰ PN ਦੇ ਵਿੱਚ ਕੀ ਹੋਣੀ ਆ? PN ਦੀ ਇੰਟਰਵਿਊ ਹੋਣੀ ਹੈ। ਇੰਟਰਵਿਊ ਹੋਣੀ ਹੈ ਸਿੱਧੀ, ਹੋਰ ਕੁਝ ਨਹੀਂ ਹੈਗਾ ਇਹਦੇ ਵਿੱਚ, ਹਨਾ। ਤੇ ਬਾਕੀ ਤੁਹਾਡੀ ਜਿਹੜੇ ਉਹ ਡਾਕੂਮੈਂਟ ਮੰਗਣਗੇ, ਕੀ ਕੀ ਮੰਗਣਗੇ, ਉਹ ਤੁਹਾਨੂੰ ਦੱਸਦੇ ਆ। ਆਹ ਦੇਖੋ ਵੀ ਅੱਗੇ ਇਹ ਕਿੱਥੇ ਹੋਣੀ ਹੈ ਇੰਟਰਵਿਊ? ਸਵੇਰੇ 10 ਵਜੇ ਤੁਸੀਂ ਪਹੁੰਚਣਾ ਹੋਗਾ ਇੱਥੇ, ਠੀਕ ਹੈ, ਜੁਡੀਸ਼ੀਅਲ ਕੋਰਟ ਕੰਪਲੈਕਸ ਅੰਮ੍ਰਿਤਸਰ। ਚਲੋ ਵੀ ਨੈਕਸਟ ਕੀ ਹੈ? ਅਗਲੀ ਪੋਸਟ ਜਿਹੜੀ ਪ੍ਰੋਸੈਸ ਸਰਵਰ ਦੀ ਹੈਗੀ ਆ, ਉਹਦੇ ਵਿੱਚ ਵੀ ਸੇਮ ਡੇਟਾਂ ਲਿਖੀਆਂ ਹੋਈਆਂ ਨੇ, ਠੀਕ ਹੈ, ਸੇਮ ਹੀ ਡੇਟਾਂ ਹੈਗੀਆਂ ਸਾਰੀਆਂ। ਉਹਨਾਂ ਦੀ ਵੀ ਉੱਦੀ ਹੀ ਇੰਟਰਵਿਊ ਹੋਣੀ ਹੈ ਵੱਖ-ਵੱਖ ਨਾਮ ਦੇ ਤੌਰ ਤੇ, ਹਨਾ। ਇਹ ਤੁਸੀਂ ਆਪਣਾ ਦੇਖ ਸਕਦੇ ਹੋ, ਚੈੱਕ ਕਰਕੇ ਰੋਕ ਲਿਓ ਥੋੜਾ ਜਿਹਾ ਵੀਡੀਓ ਨੂੰ ਪੋਜ਼ ਕਰਕੇ ਜਾਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਦੇਖੋ ਵੀ ਇਹ ਸਾਰਾ ਕੁਝ ਲਿਖਿਆ। ਤੇ ਇਹਨਾਂ ਪੋਸਟਾਂ ਵਾਸਤੇ ਜਿਹੜਾ ਤੁਸੀਂ ਫਾਰਮੇ ਨੇ ਨੀਚੇ, ਕਿਹੜੀ ਪੋਸਟ ਭਰਨ ਵਾਸਤੇ ਕੀ ਚਾਹੀਦਾ। ਦੇਖੋ ਜੇ ਤੁਸੀਂ PN ਦੀ ਅਪਲਾਈ ਕਰਨਾ ਵੀ, ਉਹਦੇ ਵਾਸਤੇ ਤੁਹਾਡੇ ਕੋਲ ਇੱਕ ਪਾਸਪੋਰਟ ਸਾਈਜ਼ ਫੋਟੋ ਹੋਣੀ ਚਾਹੀਦੀ ਹੈ, ਇਹ ਤੇ ਲਾਉਣੀ ਹੈ। ਇਹ ਫਾਰਮਾ ਤੁਸੀਂ ਕੱਢ ਲੈਣਾ, ਆਨਲਾਈਨ ਕਢਵਾ ਲਿਓ ਕਿਤੋਂ ਵੀ ਕੈਫੇ ਤੋਂ, ਠੀਕ ਹੈ। ਤੇ ਇਹਦੇ ਵਿੱਚ ਆਪਣਾ ਨਾਮ ਸਾਰਾ ਕੁਝ ਇੱਥੇ ਤੁਸੀਂ ਦੇਖ ਸਕਦੇ ਹੋ, father name, date of birth, ਠੀਕ ਹੈ, ਕੈਟਾਗਰੀ ਜਿਹੜੇ ਤੁਹਾਡੀ ਕਿਹੜੀ ਹੈ, BC, SC ਹੈ, ਠੀਕ ਹੈ, ਜਨਰਲ ਹੈ, ਉਹਦਾ ਪ੍ਰੂਫ ਲਾਉਣਾ ਜ਼ਰੂਰੀ ਹੈ, ਤੁਸੀਂ ਕਿੱਥੋਂ ਹਨਾ, ਸਾਰਾ ਕੁਝ। ਤੇ ਇੱਥੇ ਨਾਲ ਹੀ ਨਾਲ ਲਿਖਿਆ ਹੋਇਆ ਆ, ਚੈੱਕ ਕਰੋ, ਇਹ PN ਦੀ ਪੋਸਟ ਵਾਸਤੇ ਹੈ ਵੀ ਇਹ ਫਾਰਮ ਆ, ਠੀਕ ਹੈ। ਉੱਥੇ ਲਿਖਣ ਦੀ ਜ਼ਰੂਰਤ ਨਹੀਂ ਵੀ PN ਆ, ਇਹ ਫਾਰਮ ਹੀ ਅਲੱਗ-ਅਲੱਗ ਹੈ PN ਵਾਸਤੇ। ਤੇ ਨਾਲ ਤੁਸੀਂ ਕਿਹੜੇ ਡਾਕੂਮੈਂਟ ਅਟੈਚ ਕਰਨੇ, ਇੱਥੇ ਤੁਹਾਡੇ ਸਾਈਨ ਆਣਗੇ। ਆਹ ਸਾਰੇ ਡਾਕੂਮੈਂਟ ਤੁਹਾਡੇ ਸਾਹਮਣੇ ਚਾਰ ਡਾਕੂਮੈਂਟ ਹੈਗੇ ਆ, ਇਹ ਤੁਸੀਂ ਪੇਸਟ ਕਰਨੇ ਹੋਣਗੇ, ਨਾਲ ਅਟੈਚ ਕਰਨੇ ਹੋਣਗੇ। ਸਭ ਤੋਂ ਨੰਬਰ ਪਹਿਲੇ ਤੇ ਇਹ ਫਾਰਮ ਲਾਉਣਾ ਹੋਊਗਾ, ਬਾਕੀ ਸਾਰੇ ਉਹ ਡਾਕੂਮੈਂਟ ਲਾ ਦੋਗੇ, ਠੀਕ ਹੈ, ਜਿਹੜੇ ਇੱਥੇ ਲਿਖੇ ਆ। ਉਦੋਂ ਬਾਅਦ ਅਗਲਾ ਪਰਫਾਰਮਾ ਹੈਗਾ ਜਿਨ੍ਹਾਂ ਨੇ 10ਵੀਂ ਬੇਸ ਤੇ ਪੋਸਟ ਭਰਨੀ ਹੈਗੀ ਆ, ਇਹ ਹੈਗੀ ਆ ਪ੍ਰੋਸੈਸ ਸਰਵਰ ਦੀ। ਇਹਦੇ ਵਾਸਤੇ ਆਹ ਫਾਰਮ ਹੈਗਾ ਵੀ ਇਹ ਪਰਫਾਰਮਾ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵੀ ਜਿਹੜੀ ਪਾਸਪੋਰਟ ਸਾਈਜ਼ ਜੋ ਫੋਟੋ ਹੋਏਗੀ, ਰੀਸੈਂਟ ਹੋਣੀ ਚਾਹੀਦੀ ਤੁਹਾਡੀ, ਠੀਕ ਹੈ। ਤਾਂ ਇਹ ਸਾਰਾ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਹੈਗਾ। ਇਹ ਫਾਰਮ ਤੁਸੀਂ ਡਾਊਨਲੋਡ ਕਰ ਸਕਦੇ ਹੋ ਖੁਦ ਵੀ, ਜਾਂ ਆਪਣੇ ਟੈਲੀਗ੍ਰਾਮ ਚੈਨਲ ਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਮਿਲ ਜੂਗਾ, ਲਿੰਕ ਤੇ ਜਾਓ ਤੇ ਟੈਲੀਗ੍ਰਾਮ ਚੈਨਲ ਦਾ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਸਾਰਾ ਫਾਰਮ ਹੈ ਡਾਊਨਲੋਡ ਕਰ ਸਕਦੇ ਹੋ। ਇਹ ਜਿਹੜਾ ਦੂਸਰਾ ਹੈਗਾ ਵੀ ਫਾਰਮ, ਇਹ ਕਿੰਨਾ ਵਾਸਤੇ? ਇਹ 'ਚ 10 ਕਾਲਮ ਨੇ, ਉਹ 'ਚ ਕਿੰਨੇ ਕਾਲਮ ਨੇ? ਉਹ 'ਚ ਵੀ 10 ਹੀ ਨੇ ਵੈਸੇ ਕਾਲਮ, ਠੀਕ ਹੈ। ਪਰ ਉੱਥੇ ਇੱਥੇ ਅੱਜ ਦਾ ਫਰਕ ਹੋਏਗਾ ਵੀ ਅਟੈਚਮੈਂਟ ਅਸੀਂ ਕੀ ਕਰ ਰਹੇ ਹਾਂ, ਠੀਕ ਹੈ, ਨਾਲ ਡਾਕੂਮੈਂਟ ਦਾ ਅਟੈਚਮੈਂਟ ਕੀ ਕਰ ਰਹੇ ਹਾਂ, ਠੀਕ ਹੈ। ਤਾਂ ਇਹ ਇੱਥੇ ਅਟੈਚਮੈਂਟ ਇਹ ਤੁਸੀਂ ਕਰ ਦੇਣੀ ਹੈ। ਤਾਂ ਇੱਦਾਂ ਵੀ ਉੱਤੇ ਲਿਖ ਸਕਦੇ ਹੋ, ਕੋਈ ਗੱਲ ਨਹੀਂ। ਇੱਥੇ ਇਹਨਾਂ ਨੇ ਲਿਖਿਆ ਨਹੀਂ ਵੀ ਕਿਹੜੀ ਪੋਸਟ ਲਈ ਤੁਸੀਂ ਅਪਲਾਈ ਕਰ ਰਹੇ ਹੋ।
ਫਿਰ ਵੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਚੈੱਕ ਕਰ ਲੈਂਦੇ ਹਾਂ। ਬਸ ਤੁਸੀਂ ਉੱਪਰ ਲਿਖ ਦਿਓ, ਕੋਈ ਗੱਲ ਨਹੀਂ ਵੀ ਇੱਥੇ ਫਾਰਮ ਦੇ ਉੱਪਰ ਲਿਖ ਦਿਓ ਪੀਐਨ। ਵੈਸੇ ਉਹ ਸੌਰੀ ਸੌਰੀ, ਮੈਂ ਵੀ ਧਿਆਨ ਨਹੀਂ ਮਾਰਿਆ। ਇੱਥੇ ਜੋ ਲਿਖੀ ਹੋਇਆ ਨਾ ਵੀ ਪੀਐਨ ਵਾਸਤੇ ਅਲੱਗ ਫਾਰਮ ਹੈਗਾ ਤੇ ਜਿਹੜਾ ਆਪਣਾ ਹੈਗਾ ਪ੍ਰੋਸੈਸ ਸਰਵਰ ਵਾਸਤੇ ਉਹਨਾਂ ਵਾਸਤੇ ਅਲੱਗ ਫਾਰਮ ਆ। ਫਾਰਮ ਦੇ ਉੱਪਰ ਲਿਖਿਆ ਹੀ ਹੋਇਆ ਸਪੈਸ਼ਲ, ਤੁਹਾਨੂੰ ਲਿਖਣ ਦੀ ਜ਼ਰੂਰਤ ਨਹੀਂ ਵੀ ਅਸੀਂ ਕਾਹਦੇ ਵਾਸਤੇ ਅਪਲਾਈ ਕਰ ਰਹੇ ਹਾਂ, ਪਰ ਫਾਰਮ ਆ ਬਿਲਕੁਲ ਸੇਮ ਹੀ ਆ, ਠੀਕ ਆ। ਡਾਕੂਮੈਂਟ ਵੀ ਲਗਭਗ ਸੇਮ ਹੀ ਮੰਗੇ ਇਹਨਾਂ ਨੇ, ਠੀਕ ਹੈ ਵੀ। ਸੋ ਇਹ ਸੀ ਜਾਣਕਾਰੀ। ਜਿਹੜੇ ਵੀ 8ਵੀਂ ਪਾਸ ਵਾਲੇ, 10ਵੀਂ ਪਾਸ ਵਾਲੇ ਚਾਹੁੰਦੇ ਆ ਕਿ ਅਸੀਂ ਸਰਕਾਰੀ ਨੌਕਰੀ ਕਰੀਏ, ਅਸੀਂ ਵੀ ਟਰਾਈ ਕਰੀਏ ਸਰਕਾਰੀ ਪੈਸਾ, ਤਾਂ ਤੁਸੀਂ ਕਰ ਸਕਦੇ ਹੋ ਵੀ ਇੱਥੇ ਜੌਬ, ਠੀਕ ਹੈ। ਨੋ ਟੈਨਸ਼ਨ ਵੀ, ਤੁਹਾਡੇ ਸਾਹਮਣੇ ਹੈਗਾ ਸਾਰਾ ਸਿਸਟਮ, ਇੱਕ ਇੱਕ ਚੀਜ਼ ਤੁਹਾਨੂੰ ਦੱਸ ਦਿੱਤੀ ਹੈ। ਫਿਰ ਵੀ ਕੋਈ ਤੁਹਾਡੀ ਕੋਈ ਗੱਲਬਾਤ ਰਹਿ ਗਈ ਹੈ ਤਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਤੁਸੀਂ ਜਿਹੜਾ ਕਮੈਂਟ ਕਰ ਸਕਦੇ ਹੋ। ਸੋ ਧੰਨਵਾਦ, thank you, take care, bye bye ਵੀ। ਜੁੜੇ ਰਹੋ ਆਪਣੇ ਫੇਸਬੁੱਕ ਚੈਨਲ ਦੇ ਨਾਲ ਤੇ YouTube channel ਦੇ ਨਾਲ। ਧੰਨਵਾਦ।